श्री हरगोबिंदपुर साहिब के नंगल झौर गांव में करंट लगने से दो भाइयों की मौत हो गई। परिवार ने कहा कि किसान और बिजली विभाग दोनों जिम्मेदार हैं। श्री हरगोबिंदपुर साहिब के नंगल झौर गांव में आज करंट लगने से दो भाइयों की मौत होने का समाचार प्राप्त हुआ है। प्राप्त जानकारी के अनुसार मृतक राजन मसीह की माता कांता पत्नी कश्मीर मसीह ने बताया कि राजन मसीह और उसकी बहन के बेटे जगतार मसीह को नंगल झौर गांव से स्प्रे करने के लिए फोन आया था और दोनों भाई अपने दो साथियों के साथ सुबह आठ बजे स्प्रे करने नंगल आए थे। राजन मसीह खेतों में फसलों पर स्प्रे कर रहा था और उसका पैर खेतों में पड़े बिजली के तार को छू गया, जिससे उसे करंट लग गया और जब उसके बुआ के बेटे ने उसे बचाने की कोशिश की तो उसे भी करंट लग गया, जिससे दोनों की मौके पर ही मौत हो गई। मृतक को अन्य साथियों ने सरकारी अस्पताल में भर्ती कराया, जहां डॉक्टरों ने दोनों को मृत घोषित कर दिया। इस अवसर पर परिजनों ने दोनों भाइयों की मौत का कारण किसान और बिजली विभाग की लापरवाही बताया है। दोनों मृतक भाई अपने पीछे दो दो बच्चे, एक मां और पत्नी छोड़ गए हैं। परिजनों ने प्रशासन से गुहार लगाई है कि दोषियों के खिलाफ सख्त कार्रवाई की जाए। इस अवसर पर हरचोवाल चौकी इंचार्ज श्रवण सिंह ने मौके पर पहुंचकर मृतकों के शवों को कब्जे में लेकर पोस्टमार्टम के लिए बटाला भेज दिया है और आगे की कार्रवाई शुरू कर दी है। हरचोवाल से सुखविंदर सिंह की विशेष रिपोर्ट।
ਕਰੀਏ ਤੇ ਉਹ ਇੱਕੋ ਘਰ ਦੇ ਓਏ, ਇੱਕੋ ਘਰ ਦੇ ਦੋਵੇਂ ਚਲ ਗਏ ਓਏ, ਕੀ ਕਰੀਏ? ਤੇ ਗਾੜੀਆਂ ਟੌਰ ਪਾਉਂਦੇ ਆਂਦੇ ਜੋ ਮਰਜ਼ੀ ਕਰ ਲੋ। ਉਹਨੇ ਕਿਹਾ ਨਾ ਤੁਸੀਂ ਜੋ ਮਰਜ਼ੀ ਕਰੋ ਤੇ ਤਾਂ ਏਦਾਂ ਥੋੜੀ ਚਾਹੀਦੀ ਆ। ਲਾਇਆ ਵੀ ਉਹਨੇ, ਜਿੰਨੇ ਸੋਚ ਜਿੰਨੇ ਕਿਹਾ ਉਹ ਬੰਦਾ ਚਾਹੀਦਾ ਵੀ ਜਿੰਨੇ ਕਿਹਾ ਵੀ ਸੁੱਚ ਕੱਟਿਆ ਵਾ ਉਹ ਬੰਦਾ ਚਾਹੀਦਾ।
ਹਾਂਜੀ, ਕੀ ਨਾਂ ਜੀ?
ਮੇਰੇ ਘਰ ਵਾਲੇ ਦਾ ਨਾਂ ਰਾਜਨ ਹੈ, ਮੇਰਾ ਨਾਮ ਮਮਤਾ।
ਕਿੱਥੋਂ ਦੇ ਰਹਿਣ ਵਾਲੇ?
ਗਿੱਲ ਮੰਜ ਦੇ।
ਕੀ ਗੱਲ ਅੱਜ ਜਿਹੜੀ ਘਟਨਾ ਵਾਪਰੀ ਹੈ?
ਸਪਰੇਅ ਕਰਨ ਲਈ ਸਵੇਰੇ ਫੋਨ ਗਿਆ ਕਿ ਸਪਰੇਅ ਕਰ ਦਿਓ, ਸਪਰੇਅ ਕਰਨ ਆਏ ਨੇ।
ਕਿਹੜੇ ਪਿੰਡ ਆਏ?
ਭਾਵੜੇ ਪਿੰਡ ਦਾ ਨਾਂ ਖਰੇ ਲੈਂਦੇ ਜੋ, ਮੈਨੂੰ ਤੇ ਪਤਾ ਨਹੀਂ। ਤੇ ਉੱਥੇ ਕਿਤੇ ਬੱਤੀ ਦੀ ਤਾਰ ਡਿੱਗੀ ਸੀ, ਉਹਨਾਂ ਨੇ ਪੁੱਛਿਆ ਵੀ ਪਹਿਲੇ ਕਿ ਤੁਸੀਂ ਸੁੱਚ ਕੱਟਿਆ ਵਾ?
ਹਾਂਜੀ।
ਕਹਿੰਦੇ ਕਿ ਹਾਂ ਅਸੀਂ ਸੁੱਚ ਕੱਟਿਆ। ਲਾਗੋਂ ਦੂਸਰੇ ਬੱ- ਜਿਹੜੇ ਪੈਲੀਆਂ ਵਾਲੇ ਉਹ ਕਹਿੰਦੇ ਕਿ ਨਹੀਂ ਸੁੱਚ ਕੱਟਿਆ। ਇੱਕ ਜਾਣੇ ਨੂੰ ਬੱਤੀ ਪਈ, ਉਹ ਉੱਥੇ ਡਿੱਗ ਗਿਆ, ਉਹਦੇ ਦੂਸਰੇ ਦੇ ਖਿਆਲ 'ਚ ਖਰੇ ਉਹਨੂੰ ਬ- ਦਵਾਈ ਚੱਲ ਚੜ ਗਈ ਆ, ਉਹ ਉਹਦੇ ਵੱਲ ਭੱਜਾ ਗਿਆ, ਉਹਦੇ ਵੀ ਪੈਰ ਨਾਲ ਤਾਰ ਅੜ ਗਈ, ਦੋਵੇਂ ਜਾਣੇ ਡਿੱਗ ਗਏ। ਫਿਰ ਇਹਨਾਂ ਗਿੱਲੇ ਕੱਪੜੇ ਵੀ ਨੀ ਉਹਨਾਂ ਦੇ ਲਾਏ। ਬੰਦਾ ਮਿ- ਮਤਲਬ ਕਿ ਬੱਤੀ ਪਈ ਆ, ਉਹਨਾਂ ਦੇ ਲੀੜੇ ਲਓ, ਉਹਨਾਂ ਨੂੰ ਮਿ- ਅਹ ਮਿੱਟੀ 'ਚ ਦਫਨਾਓ। ਜਿਹੜੇ ਬੱਤੀ ਵਾਲੇ ਹੁੰਦੇ ਉਹਨਾਂ ਨੂੰ ਮਿੱਟੀ 'ਚ ਰੱਖਦੇ ਤੇ ਬੱਤੀ ਖਿੱਚੀ ਜਾਂਦੀ। ਉਹਨਾਂ ਦੇ ਪੈਰ ਹੱਥ ਮਲੋ। ਉਹਨਾਂ ਨੂੰ ਉੱਦਾਂ ਹੀ ਹਸਪੀਟਲ ਚੁੱਕ ਲਿਆਏ, ਕਿਤੇ ਉਹਨਾਂ ਦੇ ਕੱਪੜੇ ਵੀ ਨੁੱਚੜੇ ਨੇ।
ਕਿਹਦਾ ਕਿਹਦਾ ਕਸੂਰ ਆ ਲੱਗਦਾ ਕਿ ਕਿਹਦਾ ਕਸੂਰ ਆ ਜਿਹੜਾ?
ਪੈਲੀ ਵਾਲਿਆਂ ਨੇ ਨਹੀਂ ਦੱਸਿਆ?
ਤੁਸੀਂ ਆਪ ਹੀ ਸਿਆਣੇ ਜੋ, ਜਿੰਨਾ ਦੱਸਿਆ ਨਹੀਂ ਕਿ ਸੁੱਚ ਕੱਟਿਆ ਵਾ ਤੇ ਕਸੂਰ ਵੀ ਤੇ ਫਿਰ ਉਹਨਾਂ ਦਾ ਹੀ ਹੋਊਗਾ। ਆਹ ਵੇਖੋ ਮੇਰਾ ਨਿੱਕਾ ਜਿਹਾ ਮੁੰਡਾ ਹੈ।
ਕੀ ਕਿਹੜੇ ਬੱਚੇ, ਕਿੰਨੇ ਬੱਚੇ ਆ? ਕਿੰਨੇ ਬੱਚੇ ਆ?
ਦੋ ਬੱਚੇ ਆ ਵੇਖੋ, ਇੱਕ ਮੇਰਾ ਨਿੱਕਾ ਮੁੰਡਾ ਵਾ, ਇੱਕ ਸਕੂਲ ਨਰਸਰੀ 'ਚ ਬੈਠਾ, ਉਹ ਲੈ ਗਿਆ ਨਰਸਰੀ 'ਚ।
ਪ੍ਰਸ਼ਾਸਨ ਕੀ ਮੰਗ ਹੈ?
ਹਾਂ।
ਹਾਂਜੀ, ਕੀ ਨਾਂ ਜੀ ਤੁਹਾਡਾ?
ਕਾਂਤਾ।
ਕਿੱਥੋਂ ਦੇ ਰਹਿਣ ਵਾਲੇ ਹੋ?
ਗਿੱਲ ਮੰਜ ਦੇ।
ਜਿਹਦੀ ਮੌਤ ਹੋਈ ਹੈ ਉਹ ਕੀ ਲੱਗਦਾ ਤੁਹਾਡਾ?
ਮੇਰਾ ਬੇਟਾ ਰਾਜਨ।
ਤੇ ਜਿਹੜਾ ਦੂਸਰਾ ਨੌਜਵਾਨ?
ਉਹ ਭਣੇਵਾਂ ਮੇਰਾ।
ਤੇ ਕੀ ਘਟਨਾ ਵਾਪਰੀ ਹੈ ਜੀ?
ਘਟਨਾ ਵਰਤੀ ਵੀ ਸਪਰੇਅ ਕਰਨ ਆਏ, ਉਹਨਾਂ ਘਰ ਵਾਲਿਆਂ ਨੇ ਕਿਹਾ ਵੀ ਅਸੀਂ ਸੁੱਚ ਕੱਟਿਆ ਵਾ, ਉਹਨਾਂ ਕੱਟਿਆ ਨਹੀਂ। ਇੱਕ ਜਣਾ ਡਿੱਗਾ ਵਾ ਤੇ ਉਹ ਦੂਜਾ ਵੇਖਣ ਗਿਆ ਵੀ ਖਰੇ ਘਬਰਾਹਟ ਹੋ ਗਈ ਆ ਉਹਨੂੰ, ਤੇ ਉਹ ਵੀ ਨਾਲ ਹੀ ਲੱਗ ਗਿਆ। ਇਹਨਾਂ ਗਿੱਲੇ ਕੱਪੜਿਆਂ ਦੇ ਵਿੱਚ ਹੀ ਉਹ ਵੇਖ ਲਓ ਹਸਪੀਟਲ ਸੁੱਟਿਆ। ਕੋਈ ਉਹਨਾਂ ਨੂੰ ਵੇਖਿਆ ਨਹੀਂ, ਜਾਚਿਆ ਨਹੀਂ। ਸਾਨੂੰ ਇਨਸਾਫ।
ਕੀ ਲੱਗਦਾ ਕੀ ਲੱਗਦਾ ਵਾ ਕਿ ਕਿਹਦਾ ਕਸੂਰ ਹੈ ਇਹ?
ਬ- ਉਹਨਾਂ ਦਾ ਕਸੂਰ, ਪੈਲੀ ਵਾਲਿਆਂ ਦਾ।
ਕਿੱਥੋਂ ਦੇ ਆ ਪੈਲੀ ਵਾਲੇ?
ਪਤਾ ਨਹੀਂ ਜੀ, ਹੁਣ ਭਾਂਬਦੇ ਕਹਿੰਦੇ ਆ, ਭਾਂਬਦੇ ਕਹਿੰਦੇ, ਪਤਾ ਨਹੀਂ।
ਅੱਛਾ ਜੀ।
ਹਾਂਜੀ।
ਸਾਡਾ ਬੇੜਾ ਹੀ ਗਰਕ ਕਰ ਵਿਲੀਅਮ ਮੇਰਾ ਨਾਮ ਵੀਰ।
ਨਾਂ ਕੀ ਤੁਹਾਡਾ? ਕਿੱਥੋਂ ਦੇ ਰਹਿਣ ਵਾਲੇ?
ਮੈਂ ਗਿੱਲ ਮੰਜ ਦਾ ਰਹਿਣ ਵਾਲਾ ਵਾ।
ਕੀ ਲੱਗਦੇ ਤੁਹਾਡੇ?
ਆ ਜਿਹੜਾ ਇਹ ਮੇਰੀ ਮਾਸੀ ਦਾ ਮੁੰਡਾ ਵਾ, ਮੇਰਾ ਆਪਣਾ ਹੀ ਆਪ ਪਾਲਿਆ, ਕਿਤੇ ਕਿਤੇ ਐਡਾ ਦੁਖੀ ਹੈ, ਕਿਤੇ ਕੋਈ ਗੱਲ ਨਹੀਂ ਕਰਨਾ।
ਕੀ ਹੋਇਆ?
ਇਹ ਇਹ ਜਿਹੜਾ ਵਾ ਇਹ ਇਹ ਸਾਡੀ ਮਾਸੀ ਦਾ ਮੁੰਡਾ ਉਹ ਮੇਰਾ ਭਰਾ ਨਿੱਕਾ ਸੀ ਤੇ ਕਿਤੇ ਵਕਤਾਂ ਨਾਲ ਪਾਲਿਆ ਵਾ ਸਾਡੇ। ਜਿੰਨੇ ਸੁੱਚ ਕਿਹਾ ਸੀ ਵੀ ਸੁੱਚ ਕੱਟ ਦਿੱਤਾ, ਉਹ ਬੰਦਾ ਚਾਹੀਦਾ ਸਾਨੂੰ ਵੀ ਜਿੰਨੇ ਕਿਹਾ ਸੀ ਸੁੱਚ ਕੱਟਿਆ ਵਾ।
ਕਿਹੜਾ ਇਹਦੇ ਵਿੱਚ ਕੀ ਤੁਹਾਨੂੰ ਲੱਗਦਾ ਕਿਹੜਾ ਕਸੂਰਵਾਰ ਹੈ ਇਹਦੇ ਵਿੱਚ?
ਕਸੂਰਵਾਰ ਜਿੰਨੇ ਕਿਹਾ ਸੁੱਚ ਕੱਟਿਆ ਵਾ, ਉਹ ਬੰਦਾ ਚਾਹੀਦਾ ਸਾਨੂੰ ਬਸ।
ਕਿ ਬਿਜਲੀ ਬੋਰਡ ਵਾਲਿਆਂ ਨੇ?
ਨਹੀਂ, ਉਹ ਘਰ ਵਾਲਿਆਂ ਨੇ ਕਿਹਾ ਵੀ ਸੁੱਚ ਕੱਟਿਆ।
ਕਿੱਥੋਂ ਕਿੱਥੋਂ ਦੇ ਆ?
ਉਹਦਾ ਨਾਂ ਦਾ ਸਾਨੂੰ ਨੀਗਾ ਪਤਾ। ਉਹਦਾ ਇਹ- ਉਹਦਾ ਪਿੰਡ ਕਿਹੜਾ ਪਿੰਡ ਆ?
ਪਿੰਡ ਕਿਹੜਾ ਵਾ?
ਭਾਮ ਦਾ, ਉਹ ਕਿਤੇ ਰਹਿਣ ਵਾਲਾ ਵਾ ਤੇ ਪਿੱਛੋਂ ਉਹਦੀ ਸਪੋਰਟ ਆਈ ਜਾਂਦੀ, ਸਾਡੇ ਉੱਤੇ ਧਮਕੀਆਂ ਪਾਈ ਜਾਂਦੇ ਨੇ।
ਜਿਨ੍ਹਾਂ ਦੀ ਮੌਤ ਹੋਈ ਆ, ਤੁਹਾਡੇ ਕੀ ਲੱਗਦੇ?
ਜੀ, ਮੇਰਾ ਬ੍ਰਦਰ ਸੀ ਤੇ
ਅਹ ਤੁਹਾਡਾ ਨਾਂ ਕੀ ਆ, ਤੁਹਾਡਾ ਪਿੰਡ ਕਿਹੜਾ?
ਮੇਰਾ ਨਾਮ ਮਲਕੀਤ ਮਸੀਹ ਆ, ਪਿੰਡ ਗਿੱਲਮੰਜ।
ਤੇ ਜਿਹਦੀ ਮੌਤ ਹੋਈ ਉਹ ਤੁਹਾਡੇ ਕੀ ਲੱਗਦੇ ਆ?
ਤੇ ਉਹ ਮੇਰਾ ਬ੍ਰਦਰ ਸੀ ਇੱਕ ਤੇ ਇੱਕ ਮਾਸੀ ਦਾ ਪੁੱਤ ਹੈ ਜੀ।
ਇਹ ਤੁਹਾਡੇ ਅਹ, ਅੱਛਾ, ਇਹ ਗਿੱਲ ਮੱਝ ਦੇ ਇਹ ਵੀ ਸਗਾ ਭਰਾ ਤੁਹਾਡਾ?
ਹਾਂਜੀ, ਸਕਾ ਭਰਾ। ਵੇਖੋ ਜੀ, ਇਹਦੇ ਵਿੱਚ ਇੱਕ ਪ੍ਰਸ਼ਾਸਨ ਦੀ ਅਣਗਹਿਲੀ ਆ ਤੇ ਦੂਜੀ ਕਿਸਾਨ ਦੀ ਵੀ ਅਣਗਹਿਲੀ ਆ। ਤਾਰਾਂ ਟੁੱਟੀਆਂ ਸੀ, ਪ੍ਰਸ਼ਾਸਨ ਨੇ ਕੁਝ ਨਹੀਂ ਕੀਤਾ। ਦੂਜਾ ਨੰਬਰ ਕਿਸਾਨ ਨੇ ਇਹ ਗੱਲ ਕਹੀ ਵੀ ਇਹਨਾਂ ਤਾਰਾਂ ਦੇ ਵਿੱਚ ਕਰੰਟ ਨਹੀਂ ਆਉਣ ਡਿਆ ਤੇ ਆਪ ਘਰੇ ਚਲਿਆ ਗਿਆ ਵਾ, ਮਗਰੋਂ ਇਹ ਪੈਲੀ 'ਚ ਵੜ ਗਏ ਆ ਤੇ ਇਹਨਾਂ ਇੱਕ ਨੂੰ ਪਹਿਲੇ ਕਰੰਟ ਲੱਗਾ, ਦੂਜਾ ਉਹਨੂੰ ਫੜਨ ਲੱਗਾ, ਦੂਜੇ ਦੀ ਵੀ ਮੌਕੇ ਤੇ ਮੌਤ ਹੋ ਗਈ ਆ।
ਤੁਹਾਨੂੰ ਕਦੋਂ ਪਤਾ ਲੱਗਿਆ ਦਾ ਘਟਨਾ ਦਾ?